ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ bhullar family vlog ਦੇ ਵਿੱਚ। ਤੇ ਮੈਂ ਲਾਈ ਜਾਂਦੀ ਅੱਜ ਰੋਟੀ। ਪਹਿਲਾਂ ਤਾਂ ਵੈਸੇ ਮੇਰੀ ਭੈਣ ਲਾਉਂਦੀ ਹੁੰਦੀ ਹੈਗੀ ਤੇ ਅੱਜ ਮੈਂ ਲਾ ਰਹੀ ਹੈਗੀ, ਕਿਉਂਕਿ ਉੱਧਰਲੇ ਘਰੇ ਰੋਟੀ ਫੜਾ ਕੇ ਆਉਣੀ ਹੈਗੀ। ਅੱਜ ਮੰਮੀ ਹੈ ਨਹੀਂ ਘਰੇ। ਸਾਡੇ ਨਾ ਪਿੰਡ ਦੇ ਵਿੱਚ ਇੱਥੇ ਮਤਲਬ ਸਾਡੇ ਸਕਿਆਂ ਦੇ ਤਾਂ ਨਹੀਂ ਹੈਗੇ ਗੇ, ਪਰ ਊਂ ਸਾਡੀ ਵਧੀਆ ਆਉਣੀ ਜਾਣੀ ਹੈਗੀ ਉਹਨਾਂ ਦੇ ਨਾਲ। ਉਹਨਾਂ ਦੀ ਕੁੜੀ ਦੀ ਰਾਤ ਡੈਥ ਹੋ ਗਈ, 15-16 ਕੁ ਸਾਲਾਂ ਦੀ ਸੀ ਵਿਚਾਰੀ। ਕਹਿੰਦੇ ਕੋਠੇ ਤੇ ਪੜ੍ਹੀ ਜਾਂਦੀ ਸੀਗੀ ਬੈਠੀ ਤੇ ਉੱਥੇ ਅਟੈਕ ਆ ਗਿਆ ਉਹਨੂੰ। ਮੇਰੇ ਡੈਡੀ ਨਾਲ ਵੀ ਇੱਦਾਂ ਹੀ ਹੋਇਆ ਸੀਗਾ ਵੀ ਉਹ ਵੀ ਅੰਦਰ ਬੈਠੇ ਸੀਗੇ, ਬਸ ਪਤਾ ਹੀ ਨਹੀਂ ਲੱਗਿਆ ਹੈਗਾ ਕਿਹੜੇ ਵੇਲੇ, ਹਨਾ, 2 ਮਿੰਟ ਹੀ ਲੱਗੇ ਬਸ। ਉਹਨੂੰ ਵੀ ਸੇਮ ਹੀ ਇੱਦਾਂ ਹੀ ਹੋਇਆ, ਮਤਲਬ 2 ਕੁ ਮਿੰਟ ਹੀ ਲੱਗੇ, ਕਿਹੜੇ ਵੇਲੇ ਜਾਨ ਨਿਕਲ ਗਈ ਪਤਾ ਹੀ ਨਹੀਂ ਲੱਗਿਆ ਹੈਗਾ। ਫੜਾ ਕੇ ਆਉਣੀ ਆ ਚੰਗਾ ਉਧਰ, ਮੈਂ ਉਧਰ ਰੋਟੀ ਫੜਾ ਕੇ ਆਉਣੀ ਹੈਗੀ ਹੁਣ। ਤੇ ਮੰਮੀ ਹੈ ਨਹੀਂ, ਅਸੀਂ ਤਾਂ ਅੱਜ ਸਾਰੇ ਕੰਮ ਲੇਟ ਹੋ ਗਏ ਸਾਡੇ, ਇੱਥੋਂ ਸੰਭਰਨ ਵਾਲਾ ਪਿਆ ਹਾਲੇ, ਆ ਕੇ ਸੰਭਰਦੀਆਂ ਦਵਾ ਦਵਾ। ਇੱਥੇ ਤਾਂ ਟਿਕ ਮੈਂ ਲਾਈ ਜਾਂਦੀ ਸੀਗੀ ਇੱਥੇ ਝਾੜੂ ਤੇ ਆ ਜਵਾਕ ਲੰਘੀ ਜਾਂਦੇ ਸੀਗੇ ਤੇ ਮੈਂ ਇਹਨਾਂ ਨੂੰ ਵੈਸੇ ਹੀ ਬੁਲਾ ਲਿਆ ਤੇ ਇਹ ਕਹਿੰਦੇ ਆਂਟੀ ਤੁਹਾਨੂੰ ਮੈਂ ਫੋਲੋ ਕੀਤਾ ਹੋਇਆ। ਕਿਹਨੇ ਕਿਹਨੇ ਫੋਲੋ ਕੀਤਾ ਹੋਇਆ ਮੈਨੂੰ? ਤੁਸੀਂ ਦੇਖਦੇ ਹੋ ਨਾ ਮੇਰੇ ਵੀਡੀਓ, ਵਧੀਆ ਹੁੰਦੀਆਂ ਨੇਗੀਆਂ। ਤੁਸੀਂ ਵੀ ਬਣਾਇਆ ਕਰੋ, ਆਇਆ ਕਰੋਗੇ ਮੇਰੇ ਕੋਲੇ, ਠੀਕ ਆ? ਕਦੋਂ ਆਉਂਗੇ? ਕੱਲ ਨੂੰ ਆ ਜਾਓ ਸਵੇਰੇ ਇਸੇ ਟਾਈਮ ਤੇ, ਇਦੋਂ ਸੌਂ ਦੀ ਪਹਿਲਾਂ ਆ ਜਾਓ, ਫਿਰ ਆਪਾਂ ਬਣਾਵਾਂਗੇ, ਠੀਕ ਆ? ਫਨੀ ਵੀਡੀਓ ਬਣਾਇਆ ਕਰਾਂਗੇ। ਹੁਣ ਤੁਸੀਂ ਬਲੌਗ ਦੇ ਵਿੱਚ ਆਉਂਗੇ, ਠੀਕ ਆ? ਵੀਡੀਓ ਦੇਖ ਲਿਓ ਘਰੇ ਜਾ ਕੇ, ਕੱਲ ਨੂੰ ਆਊਗਾ ਇਹ ਬਲੌਗ। ਇੰਸਟਾਗ੍ਰਾਮ ਤੇ YouTube ਤੇ ਵੀ ਹੈਗਾ ਗਾ, ਆਹੀ ਸੇਮ bhullar family 786 ਭਰ ਕੇ ਦੇਖ ਲਿਓ, ਆਹੀ ਬਲੌਗ ਨਿਕਲੇ ਆਉਣਗੇ। ਆਪਾਂ ਜਿਹੜੀ ਵੀ ਵੀਡੀਓ ਬਣਾਇਆ ਕਰਾਂਗੇ ਉਹ 'ਤੇ ਪੈਂਦੀਆਂ ਨੇ ਸਾਰੀਆਂ, ਆ ਬਲੌਗ ਵੀ ਉਹਤੇ ਪੈਂਦਾ ਗਾ, ਠੀਕ ਆ? ਹੁਣ ਤੁਸੀਂ ਵੀਡੀਓ ਦੇ ਵਿੱਚ ਆਈ ਜਾਂਦੇ ਹੋਗੇ, ਕੱਲ ਨੂੰ ਦੇਖ ਲਿਓ ਆਪਦਾ, ਠੀਕ ਆ?
ਆਪਦੀ ਫੋਟੋ ਦੇਖ ਲਿਓ ਕੱਲ ਨੂੰ।
ਆਪਦੀ ਫੋਟੋ ਦੇਖ ਲਿਓ, ਬਹੁਤ ਵਧੀਆ ਲੱਗਿਆ। ਕਿੰਨਾ ਕਿੰਨਾ ਦੇ ਜਵਾਕ ਹੋ ਤੁਸੀਂ? ਮੈਂ ਤਾਂ ਜਾਣਦੀ ਨਹੀਂ ਹੈਗੀ। ਤੂੰ ਤਾਂ ਇਹਦੇ ਨਾਲ ਪੜ੍ਹਦਾ ਸੀ ਮੈਨੂੰ ਲੱਗਦਾ, ਹਨਾ, ਮਰੀਨ ਦੇ? ਅੱਛਾ, ਭੂਆ ਦਾ ਮੁੰਡਾ ਛੁੱਟੀਆਂ 'ਚ ਆਇਆ ਹੋਇਆ। ਤੂੰ ਪੁੱਤ?
ਮੇਰੇ ਚਾਚੇ ਦਾ ਮੁੰਡਾ।
ਅੱਛਾ, ਤੇਰੇ ਚਾਚੇ ਦਾ ਮੁੰਡਾ, ਠੀਕ ਆ। ਹੈਂ?
ਚਾਚੇ ਦਾ ਮੁੰਡਾ ਜਾਂ ਭਰਾ ਨਹੀਂ ਹੈਗਾ।
ਹਾਂ, ਅੱਛਾ, ਠੀਕ ਆ, ਓਕੇ।
ਨਾ ਆ ਭਰਾ।
ਹੋਰ ਚਾਹ ਪਾਣੀ ਪੀਣਾ? ਕੋਈ ਗੱਲ ਨਹੀਂ, ਕੱਲ ਨੂੰ ਆਪਾਂ ਵੀਡੀਓ ਬਣਾਵਾਂਗੇ, ਠੀਕ ਆ? ਕੱਲ ਨੂੰ ਆਇਓ।
ਕੱਲ ਨੂੰ ਮਸ਼ਹੂਰ ਹੋ ਗਏ ਤੁਸੀਂ, ਆਨੇ ਬਾਅਦ ਚ ਦੇਖ ਲਓ।
ਓਕੇ। ਬਾਏ।
ਬਾਏ।
ਅੱਜ ਮੈਂ ਫੜਾ ਕੇ ਆਉਂਗੀ ਬਿੱਟੂ ਦੇ ਕੱਪੜੇ ਤੇ ਉਹਦੀ ਬੱਸ ਆਊਗੀ ਅੱਜ ਆਊਟਲੈਟ ਦੇ ਵਿੱਚ, ਮਤਲਬ ਉੱਥੋਂ ਹੀ ਲੰਘੂਗੀ, 1 ਕੁ ਵਜੇ ਆਊਗੀ। ਤੇ ਮੈਂ ਸੋਚਿਆ ਵੀ ਕਿਉਂ ਨਾ ਉਹਦੇ ਕੱਪੜਿਆਂ ਦੇ ਵਿੱਚ ਵੀ ਮੈਂ ਇੱਕ ਪਰਚੀ ਲਿਖ ਕੇ ਪਾ ਦਿੰਦੀ ਹੈਗੀ ਤੇ ਜਦੋਂ ਪੜੂਗਾ ਤੇ ਉਹ ਹੋਸ਼ ਹੋ ਜਾਊਗਾ। ਚਲੋ ਕੁਛ ਹੀ ਲਿਖ ਦਿੰਦੇ ਹਾਂ। I love you.
ਇਹ ਲਿਖ ਦਿੰਨੇ ਆ ਹੁਣ ਆਪਾਂ ਡਰਾਈਵਰ ਸਾਹਿਬ ਨੂੰ ਪਰਚੀ, ਇਹਦੇ ਵਿੱਚ ਪਾਵਾਂਗੇ ਆਪਾਂ ਬੈਗ ਦੇ। ਜਦੋਂ ਵੀ ਉਹ ਕੱਪੜੇ ਕੱਢੂਗਾ, ਜਦੋਂ ਵੀ ਉਹ ਦੇਖੂਗਾ ਤਾਂ ਇਹਨੂੰ ਖੁਸ਼ ਹੋ ਜਾਊਗਾ। ਸਕੂਟਰੀ ਦੇ ਵਿੱਚ ਤਾਂ ਟਿਕਣੇ ਨਹੀਂ, ਮੂਹਰੇ ਧਰ ਲੈਂਦੇ ਹੈਗੇ, ਫਿਰ ਉੱਥੇ ਲੈਣ ਆ ਜਾਊਗਾ। ਗਰਮੀ ਵਾਲੀ ਜ਼ਿਆਦਾ ਹੈਗੀ। ਵੈਸੇ ਤਾਂ ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਤੂੰ 9 ਕੁ ਵਜੇ ਮਤਲਬ ਵੀ ਆਪਣੇ ਪਿੰਡ ਵਾਲੇ ਅੱਡੇ 'ਤੇ ਫੜਾ ਜੀ, ਤੇ ਮੈਂ ਕਹਤਾ ਵੀ ਚਲ ਉਦੋਂ ਮੈਨੂੰ ਜ਼ਿਆਦਾ ਕੰਮ ਹੁੰਦਾ ਥੋੜ੍ਹੇ ਜਿਹੇ, ਕਿਉਂਕਿ ਅੱਜ ਹੈਗਾ ਵੀ ਸੀਗਾ ਪਿੰਡ 'ਚ ਇੱਕ ਡੈਥ ਹੋਈ ਕਰਕੇ ਮੰਮੀ ਉੱਧਰ ਸੀਗੀ ਤੇ ਯੁਵਰਾਜ ਕੁਛ ਵੀ ਕੰਮ ਕਰਨ ਨਹੀਂ ਦਿੰਦਾ ਹੈਗਾ ਗਾ। ਤਾਂ ਕਰਕੇ ਮੈਂ ਉਹਨਾਂ ਨੂੰ ਕਹਿ ਤਾ ਸੀ ਮੈਂ ਕੱਪੜੇ ਤੁਹਾਡੇ ਨਾਲ ਚੱਕ ਲਿਆਉਂਗੀ ਪ੍ਰੈਸ ਕਰਕੇ, ਵੀ ਤੁਸੀਂ ਇੱਥੋਂ ਫੜ ਕੇ ਲੈ ਜਾਓ। ਉਹ ਹੁਣ ਉਹਨਾਂ ਦੀ ਬੱਸ ਇੱਥੋਂ ਲੰਘੂਗੀ, ਉਹ ਬਠਿੰਡੇ ਵੱਲੋਂ ਆਉਂਦੇ ਨੇਗੇ ਹੁਣ, ਤੇ ਰਾਤ ਉਹਨਾਂ ਦੀ ਹੁਸ਼ਿਆਰਪੁਰ ਰੁਕੀ ਸੀਗੀ ਬੱਸ, ਤੇ ਆਪਾਂ ਉਹਨਾਂ ਨੂੰ ਹੁਣ ਇੱਥੋਂ ਦੀ ਕੱਪੜੇ ਫੜਾ ਦਾਂਗੇ ਤੇ ਇੱਥੋਂ ਫੜ ਕੇ ਲੈ ਜਾਊਗਾ। ਮੈਂ ਬਹਾਨੇ ਨਾਲ ਦੇਖ ਲੂੰਗੀ ਉਹਨੂੰ, ਕਿਉਂਕਿ 2 ਦਿਨ ਹੋ ਗਏ ਉਹਨਾਂ ਨੂੰ ਦੇਖਿਆ ਨਹੀਂ ਹੈਗਾ ਗਾ। ਵੈਸੇ ਤਾਂ ਵੀਡੀਓ ਕਾਲ 'ਚ ਤਾਂ ਗੱਲ ਹੁੰਦੀ ਹੈਗੀ, ਫਿਰ ਵੀ ਹਨਾ ਜਿਹੜਾ ਆਪਾਂ ਸਾਹਮੋ ਸਾਹਮਣੇ ਦੇਖਦੇ ਹਾਂ ਉਹ ਗੱਲ ਵੱਖ ਹੈਗੀ। ਤੇ ਆਪਾਂ ਉਹ ਇੱਧਰੋਂ ਆਉਣਗੇ ਹੁਣ, ਉਹ ਆਉਂਦੀ ਆ ਬਿੱਟੂ ਦੀ ਬੱਸ, ਤੇ ਆਪਾਂ ਉਹਨਾਂ ਨੂੰ ਫੜਾ ਦਿੰਦੇ ਆ। ਇੱਥੇ ਰੁਕੂਗੀ ਮੈਨੂੰ ਲੱਗਦਾ। ਉਹ ਵਗ ਗਿਆ ਮੈਨੂੰ ਫੜਾ ਕੇ ਕੁਛ ਕੱਪੜੇ ਆਪਦੇ ਪੁਰਾਣੇ ਸੀ ਧੋਣ ਵਾਲੇ ਜਿਹੜੇ।